ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਗੱਲ ਕਰਾਂਗੇ ਕਾਲੀ ਜੜ੍ਹ ਹੋਣ ਦੀ ਸਮੱਸਿਆ ਕਾਫੀ ਥਾਵਾਂ 'ਤੇ ਜਿਹੜੀ ਹੈਗੀ ਹੈ ਕਿਸਾਨ ਵੀਰਾਂ ਨੂੰ ਆਉਂਦੀ ਹਰ ਸਾਲ, ਜਾਂ ਕਈ ਕਿਸਾਨ ਵੀਰ ਕਹਿੰਦੇ ਕਿ ਝੋਨਾ ਉੱਪਰੋਂ ਜੜ੍ਹਾਂ ਕੱਢਣ ਲੱਗ ਪਿਆ, ਜਦੋਂ ਪੁੱਟ ਕੇ ਦੇਖਦੇ ਥੱਲਿਓਂ ਜੜ੍ਹ ਡਿਵੈਲਪ ਨਹੀਂ ਹੋਈ ਹੁੰਦੀ, ਮਾੜੀ ਮੋਟੀ ਹੁੰਦੀ ਆ, ਉੱਪਰ ਜੜ੍ਹਾਂ ਨਵੀਆਂ ਬਣੀਆਂ ਹੁੰਦੀਆਂ। ਉਹਦਾ ਕਾਰਨ ਕੀ ਹੈ, ਉਹਦਾ ਇਲਾਜ ਕੀ ਹੈ, ਨੁਕਤੇ ਆਪਾਂ ਕਿਹੜੇ ਖਿਆਲ 'ਚ ਰੱਖਣੇ ਆ, ਦੋ ਤਿੰਨ ਗੱਲਾਂ ਹੀ ਆ। ਉਹਦਾ ਕਾਰਨ ਕੀ ਹੈ? ਕਾਰਨ ਉਹਦਾ ਕਿਸਾਨ ਵੀਰੋ ਸਭ ਤੋਂ ਪਹਿਲਾ ਕਾਰਨ ਤਾਂ ਹੁੰਦਾ ਲਗਾਤਾਰ ਪਾਣੀ ਖੜ੍ਹਾ ਹੋਣਾ, ਕਿਉਂਕਿ ਪਾਣੀ ਜੇ ਲਗਾਤਾਰ ਨਹੀਂ ਖੜ੍ਹਾ ਹੁੰਦਾ ਤਾਂ ਜੇ ਜ਼ਮੀਨ ਦੇ ਵਿੱਚ ਕੁਛ ਤੱਤ ਜੇ ਵਾਧੂ ਵੀ ਪਏ ਆ ਤਾਂ ਉਹਦਾ ਨੁਕਸਾਨ ਫਸਲ ਨੂੰ ਨਹੀਂ ਹੁੰਦਾ। ਸ਼ੁਰੂ ਇਹ ਬਿਮਾਰੀ ਜਿਹੜੀ ਐਕਿਓਚੀ ਡਿਜ਼ੀਜ਼ ਵੀ ਇਹਨੂੰ ਕਹਿ ਦਿੰਦੇ ਆ, ਜਾਂ ਜ ਆਪਾਂ ਕਹਿ ਦਿੰਦੇ ਜੜ੍ਹਾਂ ਕਾਲੀਆਂ ਹੋਣੀਆਂ ਜਾਂ ਜੜ੍ਹਾਂ ਬਣੀਆਂ ਨਹੀਂ। ਜਦੋਂ ਆਪਾਂ ਬੂਟਾ ਕਈ ਵਾਰ ਡਿਵੈਲਪ ਨਹੀਂ ਹੋਇਆ ਹੁੰਦਾ ਪੂਰਾ, ਜਦੋਂ ਉਹਨੂੰ ਖਿੱਚ ਕੇ ਦੇਖਦੇ ਹਾਂ ਉੱਪਰੋਂ ਹੀ ਜੜ੍ਹਾਂ ਆ ਜਾਂਦੀਆਂ, ਥੋੜ੍ਹੀਆਂ ਥੋੜ੍ਹੀਆਂ ਜੜ੍ਹਾਂ ਹੁੰਦੀਆਂ, ਭੂਰੀਆਂ ਕਾਲੇ ਰੰਗ ਦੀਆਂ ਹੁੰਦੀਆਂ ਅਤੇ ਪੂਰੀਆਂ ਬਣੀਆਂ ਨਹੀਂ ਹੋਈਆਂ ਹੁੰਦੀਆਂ। ਤਾਂ ਦੋ ਤਿੰਨ ਹਫ਼ਤੇ ਬਾਅਦ ਇਹ ਆਪਾਂ ਨੂੰ ਝੋਨਾ ਲਾਉਣ ਤੋਂ ਬਾਅਦ ਦੋ ਤਿੰਨ ਹਫ਼ਤੇ ਬਾਅਦ ਜਦੋਂ ਲਗਾਤਾਰ ਪਾਣੀ ਖੇਤ 'ਚ ਖੜ੍ਹਾ ਰਹਿੰਦਾ ਤਾਂ ਉਦੋਂ ਬਾਅਦ ਇਹ ਸਮੱਸਿਆ ਆਉਂਦੀ ਹੈ। ਇਹ ਆਉਂਦੀ ਐਨ ਐਰੋਬਿਕ ਕੰਡੀਸ਼ਨ, ਮਤਲਬ ਜਦੋਂ ਜੜ੍ਹਾਂ ਦੇ ਵਿੱਚ ਆਕਸੀਜਨ ਦੀ ਜ਼ਮੀਨ ਦੇ ਵਿੱਚ ਘਾਟ ਆ ਜਾਂਦੀ ਹੈ, ਲਗਾਤਾਰ ਪਾਣੀ ਖੜ੍ਹਾ ਤਾਂ ਉਹਦੇ ਵਿੱਚ ਜ਼ਮੀਨ ਦੇ ਵਿੱਚ ਜਿਹੜੇ ਹਾਈਡਰੋਜਨ ਆਇਨਸ ਆ ਪਾਣੀ ਦੇ, ਆਕਸੀਜਨ ਦੀ ਘਾਟ ਦੇ ਵਿੱਚ ਸਲਫਰ ਨਾਲ ਅਤੇ ਲੋਹੇ ਦੇ ਜਿਹੜੇ ਆਇਨਸ ਪਏ ਆ ਉਹ ਵੀ ਸਲਫਰ ਨਾਲ ਰਲ ਕੇ ਹਾਈਡਰੋਜਨ Sulphide ਅਤੇ ਆਇਰਨ Sulphide, ਇਹ ਟੋਕਸੀਸਿਟੀ ਆਉਂਦੀ ਹੈ। ਅਤੇ ਜਿਹੜੀਆਂ ਜੜ੍ਹਾਂ ਭੂਰੀਆਂ ਹੁੰਦੀਆਂ ਜਾਂ ਕਾਲੀਆਂ ਹੁੰਦੀਆਂ, ਉੱਥੇ ਉਹ ਜਿਹੜੀ ਹੈਗੀ ਹੈ ਆਇਰਨ ਆਕਸਾਈਡ ਜਾਂ ਆਇਰਨ ਹਾਈਡਰੋਕਸਾਈਡ ਦੀ ਉੱਤੇ ਕੋਟਿੰਗ ਹੋ ਜਾਂਦੀ, ਉਹ ਆਇਨ ਆ ਕੇ ਜਿਹੜੇ ਹੈਗੇ ਆ ਉੱਤੇ ਜੜ੍ਹਾਂ ਦੇ ਉੱਤੇ ਲੱਗ ਜਾਂਦੇ ਆ। ਜੜ੍ਹਾਂ ਤੱਤਾਂ ਦੀ ਅਪਟੇਕ ਪ੍ਰੋਪਰ ਨਹੀਂ ਕਰ ਪਾਉਂਦੀਆਂ, ਪਾਣੀ ਦੀ ਅਪਟੇਕ ਪ੍ਰੋਪਰ ਨਹੀਂ ਕਰ ਪਾਉਂਦੀਆਂ ਅਤੇ ਜੜ੍ਹਾਂ ਹੌਲੀ ਹੌਲੀ ਉਹ ਰੋਟ ਹੋ ਜਾਂਦੀਆਂ, ਗਲ ਜਾਂਦੀਆਂ। ਕਈ ਵਾਰ ਜੜ੍ਹਾਂ ਤੁਸੀਂ ਪੱਟੋਗੇ ਤਾਂ ਕਿਤੇ ਕਿਤੇ ਤੁਹਾਨੂੰ ਭੈੜੀ ਜਿਹੀ ਸਮੈਲ ਆਊਗੀ ਜੜ੍ਹਾਂ ਦੇ ਵਿੱਚੋਂ ਜਾਂ ਖੇਤ ਦੇ ਕੋਲੋਂ ਜਿੱਥੇ ਬੂਟੇ ਇਸ ਤਰ੍ਹਾਂ ਹੋਏ ਹੋਏ ਆ। ਅਤੇ ਜਦੋਂ ਇਹ ਜੜ੍ਹਾਂ ਜਿਹੜੀਆਂ ਡਿਵੈਲਪ ਨਹੀਂ ਹੁੰਦੀਆਂ, ਕਾਲੀਆਂ ਹੋ ਜਾਂਦੀਆਂ, ਗਲ ਜਾਂਦੀਆਂ, ਤਾਂ ਫਿਰ ਇਹਨਾਂ ਦੇ ਉੱਤੇ ਉੱਲੀ ਵੀ ਹਮਲਾ ਕਰ ਦਿੰਦੀ ਹੈ। ਆਮ ਤੌਰ 'ਤੇ ਕਿਸਾਨ ਵੀਰ ਜਦੋਂ ਇਸ ਤਰ੍ਹਾਂ ਹੋ ਜੇ ਤਾਂ ਉਹ ਜ਼ਮੀਨ ਦੇ ਵਿੱਚ ਜਿਹੜੇ ਉੱਲੀ ਨਾਸ਼ਕ ਪਾਉਣ ਲੱਗ ਪੈਂਦੇ ਆ, ਬਾਰਾਂ ਤਰੇਹਠ ਵਗੈਰਾ। ਉਹ ਉੱਲੀ ਨੂੰ ਤਾਂ ਰੋਕ ਦੂਗਾ ਪਰ ਜਿਹੜਾ ਇਹਦਾ ਕਾਰਨ ਆ ਉਹਨੂੰ ਨਹੀਂ ਰੋਕਣਾ। ਉਹਦੇ ਵਾਸਤੇ ਆਪਾਂ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਨੁਕਤਾ ਇਹ ਹੈ ਕਿ ਜਿੱਥੇ ਤੁਸੀਂ ਖੁਰਾਕ ਜ਼ਰੂਰਤ ਅਨੁਸਾਰ ਬੈਲੈਂਸ ਤੱਤ ਦੇ ਰਹੇ ਆ, ਖਾਦਾਂ ਦੇ ਰਹੇ ਆ, ਜਿਵੇਂ ਤੁਸੀਂ ਸੁਪਰ ਪਾ ਰਹੇ ਆ ਜ਼ਰੂਰਤ ਅਨੁਸਾਰ, ਸੁਪਰ ਦੇ ਵਿੱਚ ਕੈਲਸ਼ੀਅਮ ਵੀ ਹੁੰਦਾ, ਸਲਫਰ ਵੀ ਹੁੰਦਾ, ਵਾਧੂ ਆਪਾਂ ਨੂੰ ਸਲਫਰ ਪਾਉਣ ਦੀ ਲੋੜ ਨਹੀਂ ਰਹਿੰਦੀ, ਬੈਲੈਂਸ ਇਹ 'ਚੋਂ ਤੱਤ ਮਿਲ ਜਾਂਦੇ, ਫਾਸਫੋਰਸ, ਕੈਲਸ਼ੀਅਮ, ਸਲਫਰ। ਦੂਸਰਾ ਪੋਟਾਸ਼, ਜਿੱਥੇ ਪੋਟਾਸ਼ ਰੈਗੂਲਰ ਤੁਸੀਂ ਪਾ ਰਹੇ ਹੋ ਜ਼ਰੂਰਤ ਅਨੁਸਾਰ, ਉੱਥੇ ਇਹ ਸਮੱਸਿਆ ਘੱਟ ਆਊਗੀ। ਜਿੱਥੇ ਕਿਸਾਨ ਵੀਰ ਨਹੀਂ ਪਾ ਰਹੇ ਉੱਥੇ ਆਊਗੀ।
ਫਿਰ ਆ ਗਈ ਸਲਫਰ ਜ਼ਰੂਰਤ ਤੋਂ ਜ਼ਿਆਦਾ ਪਾਉਣਾ, ਜਾਂ ਕਈ ਕਿਸਾਨ ਵੀਰ ਲੋਹਾ ਤੱਤ ਜ਼ਮੀਨ 'ਚ ਪਾ ਦਿੰਦੇ ਆ, ਉਹਦੇ ਨਾਲ ਵੀ ਆ ਜਾਂਦਾ। ਅਤੇ ਜਿਹੜੀਆਂ ਹਲਕੀਆਂ ਜ਼ਮੀਨਾਂ ਨੇ, ਰੇਤਲੀਆਂ ਜ਼ਮੀਨਾਂ, ਉੱਥੇ ਲੋਹਾ ਤੱਤ ਦੀ ਜੇ ਘਾਟ ਆ, ਉਹਦੇ ਨਾਲ ਵੀ ਆ ਜਾਂਦਾ। ਇਹ ਵੱਖ ਵੱਖ ਜਿਹੜੇ ਹੈਗੇ ਆ ਤਰੀਕੇ ਆ। ਅਤੇ ਤੁਸੀਂ ਨਾ ਤਾਂ ਜ਼ਮੀਨ ਦੇ ਵਿੱਚ ਲੋਹਾ ਪਾਉਣਾ, ਜ਼ਮੀਨ ਲੋਹੇ ਦੀ ਪੂਰਤੀ ਆਪਾਂ ਕਰਨੀ ਹੁੰਦੀ ਸਪਰੇਅ ਰਾਹੀਂ। ਲੋਹਾ ਤੱਤ ਬਿਲਕੁਲ ਜ਼ਮੀਨ 'ਚ ਕਦੇ ਭੁੱਲ ਕੇ ਵੀ ਨਹੀਂ ਪਾਉਣਾ। ਪੋਟਾਸ਼ ਤੱਤ ਜ਼ਰੂਰਤ ਅਨੁਸਾਰ ਦਿਓ, ਸਲਫਰ ਵੀ ਜ਼ਰੂਰਤ ਤੋਂ ਜ਼ਿਆਦਾ ਨਾ ਪਾਓ। ਅਤੇ ਮੁੱਖ ਗੱਲ ਜਿਹੜੀ ਹੈਗੀ ਹੈ ਕਿ ਜਦੋਂ ਬਾਰਾਂ ਪੰਦਰਾਂ ਦਿਨ ਖੇਤ 'ਚ ਪਾਣੀ ਲਗਾਤਾਰ ਆਪਾਂ ਖੜ੍ਹਾ ਰੱਖਿਆ ਵੀ ਤਰੇੜਾਂ ਨਾ ਪਾਟਣ, ਜਾਂ ਆਪਾਂ ਨਦੀਨ ਨਾਸ਼ਕ ਪਾਉਣਾ ਹੁੰਦਾ, ਨਦੀਨਾਂ ਦਾ ਕਾਬੂ ਕਰਨਾ ਹੁੰਦਾ, ਬਾਰਾਂ ਤੋਂ ਪੰਦਰਾਂ ਦਿਨ ਬਾਅਦ ਜ਼ਮੀਨ ਨੂੰ ਚੰਗੀ ਤਰ੍ਹਾਂ ਹਵਾ ਲਵਾ ਦਿਓ। ਉਹ ਤੋਂ ਬਾਅਦ ਪਾਣੀ ਭਰੋ। ਫਿਰ ਜਦੋਂ ਪਾਣੀ ਜੀਰ ਜਾਂਦਾ, ਦੋ ਤਿੰਨ ਦਿਨ ਜ਼ਮੀਨ ਗਿੱਲੀ ਰਹਿੰਦੀ, ਸੁੱਕਦੀ ਨਹੀਂ ਹੈ। ਜਦੋਂ ਦੋ ਤਿੰਨ ਦਿਨ ਹੋ ਗਏ, ਦੁਬਾਰਾ ਫਿਰ ਪਾਣੀ ਭਰ ਦਿਓ। ਪਾਣੀ ਲਾਉਣ ਦਾ ਆਪਾਂ ਤਰੀਕਾ ਬਦਲੀਏ। ਇਹ ਮੈਂ ਪਹਿਲਾਂ ਵੀ ਗੱਲ ਕਰਦਾ ਕਿ ਪਾਣੀ ਆਪਾਂ ਪਹਿਲਾਂ ਲਗਾਤਾਰ ਖੇਤ 'ਚ ਭਰੀ ਰੱਖਦੇ ਜਦੋਂ ਫਸਲ ਫੁਟਾਰਾ ਕਰ ਰਹੀ ਹੁੰਦੀ। ਕਈ ਕਿਸਾਨ ਵੀਰਾਂ ਨੂੰ ਤਾਂ ਇਹੀ ਵਹਿਮ ਆ ਕਿ ਪਾਣੀ ਖੜ੍ਹੇ ਤੋਂ ਬਿਨਾਂ ਫੁਟਾਰਾ ਹੀ ਨਹੀਂ ਕਰਦਾ ਝੋਨਾ, ਬਿਲਕੁਲ ਗਲਤ ਹੈ। ਪਾਣੀ ਸੁਕਾ ਸੁਕਾ ਕੇ ਲਾਓ, ਇਹਦੇ ਨਾਲ ਜੜ੍ਹਾਂ ਮੁੱਢ ਬੂਟੇ ਦੇ ਗਲਣਗੇ ਨਹੀਂ। ਅਤੇ ਆਪਾਂ ਨੂੰ ਜਦੋਂ ਫਸਲ ਨੇ ਗੋਭ 'ਚ ਆਉਣਾ, ਉਦੋਂ ਪਾਣੀ ਸੁਕਾਉਣ ਦੀ ਜ਼ਰੂਰਤ ਨਹੀਂ ਪਊਗੀ, ਜੇ ਆਪਾਂ ਪਹਿਲਾਂ ਸੁਕਾ ਸੁਕਾ ਕੇ ਲਾ ਰਹੇ ਹਾਂ, ਕਿਉਂਕਿ ਮੁੱਢ ਪਹਿਲਾਂ ਹੀ ਆਪਾਂ ਗਾਲ ਲੈਂਦੇ। ਫਿਰ ਆਪਾਂ ਜਦੋਂ ਫਸਲ ਗੋਭ 'ਚ ਆਉਂਦੀ, ਉਦੋਂ ਪਾਣੀ ਸੁਕਾ ਦਿੰਦੇ। ਉਦੋਂ ਫਸਲ ਨੂੰ ਪਾਣੀ ਖੜ੍ਹਾ ਕਰਨ ਦੀ ਜ਼ਰੂਰਤ ਹੁੰਦੀ ਹੈ, ਜਦੋਂ ਮ ਜਿਹੜੀ ਮੁੰਜਰ ਉਹ ਬਣ ਰਹੀ ਹੁੰਦੀ ਤਣੇ ਦੇ ਵਿੱਚ, ਤਾਂ ਫਿਰ ਜਿਹੜਾ ਹੈਗਾ ਆ ਉਹਨੂੰ ਵੀ ਪਾਣੀ ਦੀ ਘਾਟ ਪੈਂਦੀ ਬੂਟੇ ਨੂੰ, ਅਤੇ ਜੜ੍ਹਾਂ ਜਿਹੜੀਆਂ ਗਲ ਗਈਆਂ ਹੁੰਦੀਆਂ ਉਹਦਾ ਵੀ ਨੁਕਸਾਨ ਹੁੰਦਾ, ਅਤੇ ਆਪਾਂ ਨੂੰ ਉੱਤੇ ਜਿਹੜੇ ਪ੍ਰੋਡਕਟ ਪਾ ਕੇ ਜਾਂ ਉੱਲੀ ਨਾਸ਼ਕ ਪਾ ਕੇ ਉਹ ਪੈਸੇ ਦਾ ਆਪਣਾ ਡਬਲ ਨੁਕਸਾਨ ਹੋਇਆ, ਉੱਧਰੋਂ ਝਾੜ 'ਤੇ ਅਸਰ ਪੈਂਦਾ ਅਤੇ ਉੱਧਰੋਂ ਆਪਣਾ ਖਰਚਾ ਉੱਤੇ ਵੱਧ ਹੋ ਜਾਂਦਾ। ਇਸ ਲਈ ਕਿਰਪਾ ਕਰਕੇ ਨਾਲੇ ਤਾਂ ਪਾਣੀ ਦੀ ਬੱਚਤ ਹੈ, ਬਾਰਾਂ ਪੰਦਰਾਂ ਦਿਨ ਤੋਂ ਬਾਅਦ ਪਾਣੀ ਸੁਕਾ ਲਓ, ਫਿਰ ਲਾ ਲਓ। ਉਹਦੇ ਨਾਲ ਇੱਕ ਤਾਂ ਆਕਸੀਜਨ ਜਿਹੜੀ ਉਹ ਜ਼ਮੀਨ ਦੇ ਵਿੱਚ ਮੂਵ ਕਰਦੀ ਰਹਿੰਦੀ, ਜਿਹੜੇ ਤੱਤ ਖਾਸ ਤੌਰ 'ਤੇ ਆਕਸੀਜਨ ਦੀ ਮੌਜੂਦਗੀ 'ਚ ਮਿਲਣੇ, ਖਾਸ ਤੌਰ 'ਤੇ ਜੇ ਆਪਾਂ ਜਿੰਕ ਦੀ ਗੱਲ ਕਰੀਏ ਤਾਂ ਉਹਦੀ ਘਾਟ ਨਹੀਂ ਆਊਗੀ। ਜੇ ਖੇਤ 'ਚ ਲਗਾਤਾਰ ਪਾਣੀ ਖੜ੍ਹਾ ਤਾਂ ਜਿੰਕ ਚਾਹੇ ਉੱਤੋਂ ਦੋ ਵਾਰੀ ਤਿੰਨ ਵਾਰੀ ਪਾ ਦਿਓ, ਲਗਾਤਾਰ ਜੇ ਖੇਤ 'ਚ ਪਾਣੀ ਖੜ੍ਹਾ ਰੱਖਦੇ ਹਾਂ ਤਾਂ ਉਹਦੀ ਘਾਟ ਆਈ ਜਾਊਗੀ ਵਾਰ-ਵਾਰ। ਅਤੇ ਦੂਸਰਾ ਜਿਹੜੇ ਆਇਰਨ ਵਾਧੂ ਜੇ ਤੁਸੀਂ ਜ਼ਮੀਨ 'ਚ ਪਾਇਆ ਤਾਂ ਉਹਦੀ ਆਕਸੀਡੇਸ਼ਨ ਹੁੰਦੀ ਰਹੂਗੀ, ਉਹਦੀ ਟੋਕਸੀਸਿਟੀ ਨਹੀਂ ਆਊਗੀ। ਮੇਨ ਜਿਹੜਾ ਹੈਗਾ ਆਪਾਂ ਪਾਣੀ ਸੁਕਾਉਣਾ ਹੁੰਦਾ, ਵਾਧੂ ਹੋਰ ਚੀਜ਼ਾਂ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਪਰ ਜੇ ਆਪਾਂ ਬਾਰਾਂ ਪੰਦਰਾਂ ਦਿਨ 'ਤੇ ਜਾ ਕੇ ਝੋਨੇ ਨੂੰ ਸੁਕਾ ਸੁਕਾ ਕੇ ਜੇ ਪਾਣੀ ਲਾਉਣ ਲੱਗ ਪੈਂਦੇ ਤਾਂ ਕਾਲੀਆਂ ਜੜ੍ਹਾਂ ਜਾਂ ਘੱਟ ਡਿਵੈਲਪ ਜੜ੍ਹਾਂ, ਜੇ ਆਪਾਂ ਕਹਿ ਦਿੰਦੇ ਗਰੋਥ ਨਹੀਂ ਕਰ ਰਹੀ, ਜਿਹੜੀ ਜੜ੍ਹ ਆ ਉਹ ਵੱਧ ਨਹੀਂ ਰਹੀ, ਤਾਂ ਇਸ ਤਰ੍ਹਾਂ ਦੀ ਬਿਲਕੁਲ ਵੀ ਸਮੱਸਿਆ ਨਹੀਂ ਆਊਗੀ। ਵਾਧੂ ਤੱਤ ਜਿਵੇਂ ਲੋਹਾ ਤੱਤ ਜ਼ਮੀਨ 'ਚ ਪਾਉਣਾ ਹੀ ਨਹੀਂ, ਸਲਫਰ ਵੀ ਜ਼ਰੂਰਤ ਅਨੁਸਾਰ ਪਾਉਣਾ, ਇਹ ਨਹੀਂ ਕਿ ਆਪਾਂ ਬਿਨਾਂ ਮਤਲਬ ਤੋਂ ਹਰ ਵਾਰ ਸਲਫਰ ਪਾਈ ਚੱਲੀਏ। ਅਤੇ ਜੇ ਪਾਣੀ ਜੀਰਨ ਵਾਸਤੇ ਆਪਾਂ ਪਾਉਣਾ ਤਾਂ ਉਹ ਆਪਾਂ ਬੈਂਟੋਨਾਈਟ ਸਲਫਰ ਪਾਉਣਾ ਹੁੰਦਾ। ਦੂਸਰਾ ਸਲਫਰ ਆਪਾਂ ਅੱਸੀ ਪਰਸੈਂਟ ਵਾਲਾ ਨਹੀਂ ਵਰਤਣਾ, ਨੱਬੇ ਪਰਸੈਂਟ ਵਾਲਾ ਦਾਣੇਦਾਰ ਜਿਹੜਾ ਬੈਂਟੋਨਾਈਟ ਸਲਫਰ ਉਹ ਪਾਉਣਾ ਹੁੰਦਾ, ਉਹ ਵੀ ਜ਼ਰੂਰਤ ਦੇ ਅਨੁਸਾਰ, ਬਿਨਾਂ ਜ਼ਰੂਰਤ ਤੋਂ ਨਹੀਂ। ਜੇ ਤੁਸੀਂ ਸਲ ਸੁਪਰ ਸਿੰਗਲ ਸੁਪਰ ਫੋਸਫੇਟ ਜ਼ਮੀਨ 'ਚ ਵਰਤੋਂ ਕਰ ਰਹੇ ਹੋ ਤਾਂ ਤੁਹਾਨੂੰ ਸਲਫਰ ਵੱਖਰਾ ਪਾਉਣ ਦੀ ਕਦੇ ਜ਼ਰੂਰਤ ਹੀ ਨਹੀਂ ਪੈਣੀ, ਨਾ ਕੈਲਸ਼ੀਅਮ ਦੀ ਜ਼ਰੂਰਤ ਪਵੇ। ਆਮ ਤੌਰ 'ਤੇ ਕਿਸਾਨ ਵੀਰ ਕੈਲਸ਼ੀਅਮ ਵਾਲੇ ਵੀ ਮਹਿੰਗੇ ਮਹਿੰਗੇ ਪ੍ਰੋਡਕਟ ਕੈਲਸ਼ੀਅਮ ਨਾਈਟ੍ਰੇਟ ਵਗੈਰਾ ਪਾ ਜਿਹੜਾ ਲੈ ਕੇ ਜ਼ਮੀਨ 'ਚ ਪਾਉਣ ਲੱਗ ਪੈਂਦੇ ਆ। ਕੈਲਸ਼ੀਅਮ ਤੁਸੀਂ ਜੇ ਲਗਾਤਾਰ ਜਿਹੜਾ ਹੈਗਾ ਸੁਪਰ ਪਾ ਰਹੇ ਤਾਂ ਇਸ ਤਰ੍ਹਾਂ ਦੀ ਘਾਟ ਨਹੀਂ ਆਊਗੀ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ।